ਪਾਕਿਸਤਾਨ ਦਾ ਅੱਤਵਾਦੀ, ਜੋ ਦੁਨੀਆ ਭਰ ਦੇ ਵਿੱਚ ਖਤਰਨਾਕ ਅੱਤਵਾਦੀ ਦੇ ਤੌਰ ਤੇ ਮੰਨਿਆ ਗਿਆ, ਮਸੂਦ ਅਜ਼ਹਰ, ਉਹਦੇ ਟੱਬਰ ਦੇ ਕਈ ਜੀਅ ਭਾਰਤ ਵੱਲੋਂ ਕੀਤੀ ਗਈ ਏਅਰ ਸਟ੍ਰਾਈਕ ਦੇ ਦੌਰਾਨ ਮਾਰੇ ਗਏ ਨੇ, ਜਿਸ ਤੋਂ ਬਾਅਦ ਉਹਨੂੰ ਇਹ ਕਹਿਣਾ ਪਿਆ ਕਿ ਮੈਂ ਵੀ ਮਰ ਜਾਂਦਾ ਤਾਂ ਚੰਗਾ ਹੁੰਦਾ। ਪੂਰੀ ਖਬਰ ਆ ਕਿ ਪਹਿਲਗਾਮ ਹਮਲੇ ਦਾ ਜਦੋਂ ਬਦਲਾ ਭਾਰਤ ਸਰਕਾਰ ਵੱਲੋਂ ਲਿਆ ਗਿਆ ਤਾਂ ਫਿਰ ਪਾਕਿਸਤਾਨ ਅਤੇ ਪੀਓਕੇ ਸਥਿਤ ਪਾਕਿਸਤਾਨ ਅੱਤਵਾਦੀਆਂ ਦੇ ਟਿਕਾਣਿਆਂ ਤੇ ਜਦੋਂ ਹਮਲੇ ਕੀਤੇ ਗਏ ਨੇ ਤਾਂ ਉਸ ਹਮਲੇ ਦੇ ਦੌਰਾਨ ਮਸੂਦ ਅਜ਼ਹਰ ਦਾ ਟੱਬਰ ਵੀ ਮਾਰਿਆ ਗਿਆ। ਇਹ ਪੁਸ਼ਟੀ ਖੁਦ ਮਸੂਦ ਅਜ਼ਹਰ ਨੇ ਕੀਤੀ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮਸੂਦ ਅਜ਼ਹਰ ਨੇ ਕਿਹਾ ਕਿ ਉਹ ਵੀ ਮਰ ਜਾਂਦਾ ਤਾਂ ਖੁਸ਼ਨਸੀਬ ਹੁੰਦਾ। operation sindoor ਦੇ ਦੌਰਾਨ ਜੈਸ਼ ਏ ਮੁਹੰਮਦ ਦੇ ਚੀਫ ਦੇ 10 ਰਿਸ਼ਤੇਦਾਰ ਤੇ ਉਹਦੇ ਸਾਥੀ ਵੀ ਮਾਰੇ ਗਏ ਨੇ, ਜਦ ਕਿ ਉਹਦਾ ਹੈੱਡਕੁਆਟਰ ਵੀ ਤਬਾਹ ਹੋ ਗਿਆ। ਕੰਧਾਰ ਵਿਮਾਨ ਹਾਈਜੈਕ ਦੇ ਮਾਸਟਰਮਾਈਂਡ ਅਤੇ ਖਤਰਨਾਕ ਅੱਤਵਾਦੀ ਤੇ ਅੱਤਵਾਦੀ ਸੰਗਠਨ ਜੈਸ਼ ਏ ਮੁਹੰਮਦ ਦੇ ਪ੍ਰਮੁੱਖ ਮੌਲਾਨਾ ਮਸੂਦ ਅਜ਼ਹਰ ਨੇ ਕਿਹਾ ਕਿ ਬਹਾਵਲਪੁਰ ਵਿੱਚ ਹੋਏ ਭਾਰਤੀ ਹਮਲੇ ਵਿੱਚ ਉਸ ਦੇ ਪਰਿਵਾਰ ਦੇ 10 ਜੀਅ ਅਤੇ 4 ਸਹਿਯੋਗੀ ਮਾਰੇ ਗਏ ਨੇ। BBC Urdu ਦੀ ਰਿਪੋਰਟ ਮੁਤਾਬਕ ਮਸੂਦ ਅਜ਼ਹਰ ਨੇ ਬਿਆਨ ਜਾਰੀ ਕਰਕੇ ਕਿਹਾ ਕਿ ਉਹ ਵੀ ਮਰ ਜਾਂਦਾ ਤਾਂ ਖੁਸ਼ਨਸੀਬ ਹੁੰਦਾ। ਮਰਨ ਵਾਲਿਆਂ ਵਿੱਚ ਉਹਦੀ ਵੱਡੀ ਭੈਣ, ਉਸ ਦਾ ਪਤੀ, ਮਸੂਦ ਅਜ਼ਹਰ ਦਾ ਭਤੀਜਾ, ਉਸ ਦੀ ਪਤਨੀ, ਮਸੂਦ ਦੀ ਇੱਕ ਭਤੀਜੀ ਅਤੇ ਉਸ ਦੇ 5 ਬੱਚੇ ਸ਼ਾਮਲ ਨੇ। ਬਿਆਨ ਵਿੱਚ ਇਹ ਵੀ ਕਿਹਾ ਗਿਆ ਕਿ ਅੱਤਵਾਦੀ ਮਸੂਦ ਦੇ 3 ਕਰੀਬੀ ਸਹਿਯੋਗੀ ਵੀ ਮਾਰੇ ਗਏ ਨੇ। ਇਸ ਤੋਂ ਇਲਾਵਾ ਇੱਕ ਸਹਿਯੋਗੀ ਦੀ ਮਾਂ ਦੀ ਵੀ ਮੌਤ ਹੋ ਗਈ ਆ। ਸੰਸਦ ਹਮਲੇ ਤੋਂ ਇਲਾਵਾ ਪਠਾਨਕੋਟ ਪੁਲਵਾਮਾ ਦਾ ਮਾਸਟਰਮਾਈਂਡ ਅਜ਼ਹਰ ਮਸੂਦ ਭਾਰਤ ਵਿੱਚ ਇੱਕ ਨਹੀਂ ਬਲਕਿ ਕਈ ਅੱਤਵਾਦੀ ਹਮਲਿਆਂ ਲਈ ਜ਼ਿੰਮੇਵਾਰ ਹੈ। ਸੰਸਦ ਹਮਲੇ ਤੋਂ ਇਲਾਵਾ ਮਸੂਦ ਨੇ 2016 ਵਿੱਚ ਹੋਏ ਪਠਾਨਕੋਟ ਹਮਲੇ ਦਾ ਵੀ ਉਹ ਮਾਸਟਰਮਾਈਂਡ ਸੀ। ਇਹ ਪਰ ਮਾਮਲੇ ਵਿੱਚ ਦਿੱਲੀ ਪੁਲਿਸ ਦੀ ਚਾਰਜਸ਼ੀਟ ਦੇ ਮੁਤਾਬਕ ਮਸੂਦ ਨੇ ਭਾਰਤ ਤੇ ਹਮਲਿਆਂ ਦੇ ਲਈ ਜੈਸ਼ ਏ ਮੁਹੰਮਦ ਕੇਡਰ ਦਾ ਇਸਤੇਮਾਲ ਕੀਤਾ ਸੀ। ਉਸਨੇ 2005 ਵਿੱਚ ਅਯੋਧਿਆ ਵਿੱਚ ਰਾਮ ਜਨਮਭੂਮੀ ਅਤੇ 2019 ਵਿੱਚ ਪੁਲਵਾਮਾ ਵਿੱਚ ਸੀਆਰਪੀ ਦੇ ਜਵਾਨਾਂ ਤੇ ਵੀ ਹਮਲਾ ਕਰਵਾਇਆ ਸੀ। ਇਸ ਤੋਂ ਇਲਾਵਾ ਮਸੂਦ ਨੇ 2016 ਵਿੱਚ ਉੜੀ ਹਮਲੇ ਅਤੇ ਅਫਗਾਨਿਸਤਾਨ ਦੇ ਮਜ਼ਾਰ ਏ ਸ਼ਰੀਫ ਵਿੱਚ ਭਾਰਤੀ ਕੰਸਲੇਟ ਤੇ ਵੀ ਅਟੈਕ ਦਾ ਉਹ ਜ਼ਿੰਮੇਵਾਰ ਹੈ। ਮਸੂਦ ਅਜ਼ਹਰ ਪਹਿਲੀ ਵਾਰ 29 ਜਨਵਰੀ 1994 ਨੂੰ ਬੰਗਲਾਦੇਸ਼ ਤੋਂ ਵਿਮਾਨ ਰਾਹੀਂ ਸਵਾਰ ਹੋ ਕੇ ਉਹ ਢਾਕਾ ਤੋਂ ਦਿੱਲੀ ਪਹੁੰਚਿਆ ਸੀ। 1994 ਵਿੱਚ ਅਜ਼ਹਰ ਫਰਜ਼ੀ ਪਛਾਣ ਬਣਾ ਕੇ ਸ਼੍ਰੀਨਗਰ ਵਿੱਚ ਦਾਖਲ ਹੋਇਆ ਸੀ। ਉਸ ਦਾ ਮਕਸਦ ਹਰਕਤ ਉਲ ਜਿਹਾਦ ਅਲ ਇਸਲਾਮੀ ਅਤੇ ਹਰਕਤ ਉਲ ਮੁਜਾਹਿਦੀਨ ਗੁੱਟਾਂ ਦੇ ਵਿਚਕਾਰ ਵਧੇ ਤਣਾਅ ਨੂੰ ਘੱਟ ਕਰਨਾ ਸੀ। ਇਸੇ ਦੌਰਾਨ ਭਾਰਤ ਨੇ ਉਹਨੂੰ ਅੱਤਵਾਦੀ ਗਤੀਆਂ ਵਿੱਚ ਸ਼ਾਮਲ ਹੋਣ ਦੇ ਲਈ ਅਨੰਤਨਾਗ ਤੋਂ ਗ੍ਰਿਫਤਾਰ ਕਰ ਲਿਆ ਸੀ। ਉਦੋਂ ਅਜ਼ਹਰ ਨੇ ਕਿਹਾ ਸੀ ਕਿ ਕਸ਼ਮੀਰ ਨੂੰ ਆਜ਼ਾਦ ਕਰਾਉਣ ਲਈ 12 ਦੇਸ਼ਾਂ ਤੋਂ ਇਸਲਾਮ ਦੇ ਸੈਨਿਕ ਆਏ ਨੇ, ਅਸੀਂ ਆਪਣੀ ਕਾਰਵਾਈ ਦਾ ਜਵਾਬ ਰਾਕਟ ਲਾਂਚਰ ਦੇ ਨਾਲ ਦੇਵਾਂਗੇ।
ਇਸ ਤੋਂ 4 ਸਾਲ ਬਾਅਦ ਜੁਲਾਈ 1995 ਵਿੱਚ ਜੰਮੂ ਕਸ਼ਮੀਰ ਵਿੱਚ 6 ਵਿਦੇਸ਼ੀ ਟੂਰਿਸਟਾਂ ਨੂੰ ਅਗਵਾ ਕੀਤਾ ਗਿਆ। ਕਿਡਨੈਪਰਜ਼ ਨੇ ਟੂਰਿਸਟ ਦੇ ਬਦਲੇ ਅਜ਼ਹਰ ਨੂੰ ਰਿਹਾ ਕਰਨ ਦੀ ਮੰਗ ਕੀਤੀ ਸੀ। ਇਸੇ ਦਰਮਿਆਨ ਅਗਸਤ ਵਿੱਚ ਦੋ ਟੂਰਿਸਟ ਅਗਵਾ ਦੀ ਕੈਦ ਦੇ ਨਾਲ ਭੱਜਣ ਵਿੱਚ ਉਹ ਕਾਮਯਾਬ ਹੋ ਗਏ, ਹਾਲਾਂਕਿ ਬਾਕੀਆਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਮਿਲ ਸਕੀ। 24 ਦਸੰਬਰ 1999 ਨੂੰ ਕਾਠਮੰਡੂ ਤੋਂ ਦਿੱਲੀ ਆ ਰਹੇ ਇੱਕ ਭਾਰਤੀ ਵਿਮਾਨ ਨੂੰ ਅਜ਼ਹਰ ਦੇ ਭਾਈ ਸਮੇਤ ਦੂਸਰੇ ਅੱਤਵਾਦੀਆਂ ਨੇ ਹਾਈਜੈਕ ਕਰ ਲਿਆ ਸੀ। ਉਹ ਇਹਨੂੰ ਅਫਗਾਨਿਸਤਾਨ ਤੋਂ ਕੰਧਾਰ ਲੈ ਗਏ ਸੀ, ਜਿੱਥੇ ਉਸ ਵਕਤ ਤਾਲਿਬਾਨ ਦਾ ਸ਼ਾਸਨ ਸੀ। ਵਿਮਾਨ ਵਿੱਚ ਕੈਦ ਲੋਕਾਂ ਦੇ ਬਦਲੇ ਮਸੂਦ ਅਜ਼ਹਰ ਸਮੇਤ ਤਿੰਨ ਅੱਤਵਾਦੀਆਂ ਨੂੰ ਛੱਡਣ ਦੀ ਮੰਗ ਕੀਤੀ ਗਈ ਸੀ। ਅੱਤਵਾਦੀਆਂ ਦੀ ਮੰਗ ਪੂਰੀ ਹੋਈ ਅਤੇ ਮਸੂਦ ਆਜ਼ਾਦ ਹੋ ਗਿਆ। ਇਸ ਤੋਂ ਬਾਅਦ ਉਹ ਪਾਕਿਸਤਾਨ ਭੱਜ ਗਿਆ। ਚੀਨੀ ਸਰਕਾਰ UNSC ਵਿੱਚ ਮਸੂਦ ਨੂੰ ਗਲੋਬਲ ਟੈਰਰਿਸਟ ਘੋਸ਼ਿਤ ਹੋਣ ਤੇ ਕਈ ਵਾਰ ਬਚਾ ਚੁੱਕੀ ਹੈ। ਇਹ ਵੀ ਗੱਲ ਸਾਹਮਣੇ ਆਈ ਹੈ। 2009 ਵਿੱਚ ਅਜ਼ਹਰ ਨੂੰ ਦੁਨੀਆ ਭਰ ਦੀ ਅੱਤਵਾਦੀ ਲਿਸਟ ਵਿੱਚ ਸ਼ਾਮਲ ਕਰਨ ਲਈ ਪਹਿਲੀ ਵਾਰ ਇੱਕ ਮਤਾ ਆਇਆ ਸੀ। ਉਦੋਂ ਲਗਾਤਾਰ ਚਾਰ ਵਾਰ ਚੀਨ ਨੇ ਸਬੂਤਾਂ ਦੀ ਕਮੀ ਦਾ ਹਵਾਲਾ ਦੇ ਕੇ ਪ੍ਰਸਤਾਵ ਪਾਸ ਨਹੀਂ ਹੋਣ ਦਿੱਤਾ ਸੀ। ਅਕਤੂਬਰ 2016 ਵਿੱਚ ਚੀਨ ਨੇ ਫਿਰ ਭਾਰਤ ਦੇ ਪ੍ਰਸਤਾਵ ਦੇ ਖਿਲਾਫ UNS ਵਿੱਚ ਜਾ ਕੇ ਅਜ਼ਹਰ ਨੂੰ ਬਚਾ ਲਿਆ ਸੀ। ਇਸ ਤੋਂ ਬਾਅਦ 2017 ਵਿੱਚ ਅਮਰੀਕਾ ਨੇ UNS ਦੇ ਵਿੱਚ ਅਜ਼ਹਰ ਨੂੰ ਅੱਤਵਾਦੀ ਘੋਸ਼ਿਤ ਕਰਨ ਦੀ ਮੰਗ ਉਠਾਈ, ਪਰ ਚੀਨ ਫਿਰ ਵਿਚਕਾਰ ਆ ਗਿਆ। ਆਖਰ ਮਈ 2019 ਵਿੱਚ ਚੀਨ ਨੇ ਆਪਣਾ ਅੜਿੱਕਾ ਹਟਾ ਲਿਆ ਅਤੇ UNS ਵਿੱਚ ਮਸੂਦ ਨੂੰ ਗਲੋਬਲ ਟੈਰਰਿਸਟ ਘੋਸ਼ਿਤ ਕੀਤਾ ਗਿਆ। ਤੇ ਜਿਹੜਾ ਰਾਤ ਭਾਰਤੀ ਏਅਰ ਫੋਰਸ ਵੱਲੋਂ ਏਅਰ ਸਟ੍ਰਾਈਕ ਦੇ ਜ਼ਰੀਏ ਪਾਕਿਸਤਾਨ ਅਤੇ POK ਵਿੱਚ ਨੌ ਅੱਤਵਾਦੀਆਂ ਦੇ ਟਿਕਾਣਿਆਂ ਤੇ ਜਿਹੜੇ ਹਮਲੇ ਕੀਤੇ ਗਏ ਨੇ, ਉਸ ਹਮਲੇ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਮਸੂਦ ਅਜ਼ਹਰ ਦੇ 10 ਜੀਅ ਜਿਹੜੇ ਟੱਬਰ ਦੇ ਉਹ ਮਾਰੇ ਗਏ ਨੇ। ਇੱਕ ਖਤਰਨਾਕ ਅੱਤਵਾਦੀ ਜਿਸ ਨੇ ਭਾਰਤ ਤੇ ਕਈ ਹਮਲੇ ਕਰਵਾਏ ਨੇ ਔਰ ਇੱਕ ਬਹੁਤ ਹੀ ਖਤਰਨਾਕ ਅੱਤਵਾਦੀ ਮੰਨਿਆ ਗਿਆ ਹੈਗਾ। ਜਦੋਂ ਉਹਦੇ ਪਰਿਵਾਰ ਦੇ ਤੇ 10 ਜੀਅ ਮਾਰੇ ਗਏ ਤੇ ਉਹਨੇ ਇਹ ਵੱਡੀ ਟਿੱਪਣੀ ਕੀਤੀ ਹੈਗੀ ਕਿ ਉਹ ਵੀ ਮਰ ਜਾਂਦਾ ਤਾਂ ਖੁਸ਼ ਨਸੀਬ ਹੁੰਦਾ। ਲੇਕਿਨ ਫਿਲਹਾਲ ਜਿਹੜੀ ਖਬਰ ਸਾਹਮਣੇ ਆਈ ਹੈ, ਉਹਦੇ ਚੱਲਦਿਆਂ ਇਹ ਜਿਹੜੀ ਆ ਉਹਨਾਂ ਨੇ ਗੱਲ ਜਿਹੜੀ ਆ ਖਬਰਾਂ ਸਾਹਮਣੇ ਆਈਆਂ ਕਿ ਜਿਹਦੇ ਵਿੱਚ ਦੱਸਿਆ ਗਿਆ ਕਿ ਮਸੂਦ ਅਜ਼ਹਰ ਦਾ 10 ਜੀਅ ਜਿਹੜੇ ਨੇ ਉਹ ਮਾਰੇ ਗਏ ਨੇ। ਭਾਰਤੀ ਹਮਲੇ ਵਿੱਚ ਪਾਕਿਸਤਾਨ ਦੇ ਨੌ ਅੱਤਵਾਦੀ ਟ੍ਰੇਨਿੰਗ ਸੈਂਟਰ ਲਾਂਚ ਪੈਡ ਦੇ ਨਾਲ ਰਾਤੀ ਤਬਾਹ ਕੀਤੇ ਗਏ ਸੀ। ਹਿਜ਼ਬੁਲ ਦਾ ਇੱਕ ਟ੍ਰੇਨਿੰਗ ਕੈਂਪ ਆ ਔਰ ਜੈਸ਼-ਏ ਮੁਹੰਮਦ ਦਾ ਸਭ ਤੋਂ ਵੱਡਾ ਹੈੱਡਕੁਆਰਟਰ ਆ, ਉਹ ਵੀ ਤਬਾਹ ਹੋ ਗਿਆ। ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਜਵਾਬ ਦੇ ਵਿੱਚ ਭਾਰਤੀ ਏਅਰ ਫੋਰਸ ਨੇ ਪਾਕਿਸਤਾਨ ਵਿੱਚ ਏਅਰ ਸਟ੍ਰਾਈਕ ਕੀਤੀ ਹੈ, ਜਿਸ ਵਿੱਚ ਸੈਨਾ ਨੇ ਆਪਰੇਸ਼ਨ ਨੂੰ ਸਿੰਦੂਰ ਦਾ ਨਾਮ ਦਿੱਤਾ ਸੀ। ਇਹ ਕਾਰਵਾਈ ਖੁਫੀਆ ਏਜੰਸੀ ਦੀ ਇਨਪੁਟ ਦੇ ਬਾਅਦ ਕੀਤਾ ਗਿਆ ਸੀ।
ਭਾਰਤੀ ਸੈਨਾ ਨੇ 9 ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਨਿਊਜ਼ ਏਜੰਸੀ ਏਐਨਆਈ ਦੇ ਮੁਤਾਬਕ ਇਹਨਾਂ ਵਿੱਚ ਜੈਸ਼ ਏ ਮੁਹੰਮਦ ਦੇ 4, ਲਸ਼ਕਰ ਏ ਤੈਬਾ ਦੇ 3, ਹਿਜ਼ਬੁਲ ਮੁਜਾਹਿਦੀਨ ਦੇ 2 ਅੱਤਵਾਦੀ ਠਿਕਾਣੇ ਸ਼ਾਮਲ ਨੇ। ਭਾਰਤੀ ਸੈਨਾ ਨੇ ਬਹਾਵਲਪੁਰ ਵਿੱਚ ਜੈਸ਼ ਏ ਮੁਹੰਮਦ ਦੇ ਹੈੱਡਕੁਆਟਰ ਰਹੇ ਮਰਕਜ਼ ਸੁਬਾਨ ਨੂੰ ਨਿਸ਼ਾਨਾ ਬਣਾਇਆ। ਬਹਾਵਲਪੁਰ ਸ਼ਹਿਰ ਜੈਸ਼ ਏ ਮੁਹੰਮਦ ਦਾ ਗੜ੍ਹ ਹੈ। ਇਸ ਤੋਂ ਬਾਅਦ ਭਾਰਤ ਨੇ ਮੁਰੀਦਕੇ ਸ਼ਹਿਰ ਦੇ ਉਮਾਲਕੁਰਾ ਮਸਜਿਦ ਨੂੰ ਨਿਸ਼ਾਨਾ ਬਣਾਇਆ। ਮੁਰੀਦਕੇ ਨੂੰ ਲਸ਼ਕਰ ਏ ਤੈਬਾ ਦਾ ਇੱਕ ਅਹਿਮ ਕੇਂਦਰ ਮੰਨਿਆ ਜਾਂਦਾ ਹੈ। ਮੁਰੀਦਕੇ ਨੂੰ ਲਸ਼ਕਰ ਏ ਤੈਬਾ ਦਾ ਇੱਕ ਅਹਿਮ ਕੇਂਦਰ ਮੰਨਿਆ ਜਾਂਦਾ ਹੈ। ਰਿਪੋਰਟ ਦੇ ਮੁਤਾਬਕ ਮੁਰੀਦਕੇ ਵਿੱਚ ਹੀ ਲਸ਼ਕਰ ਦਾ ਇੱਕ ਮਰਕਜ਼ ਏ ਤੈਬਾ ਸਥਾਨ ਹੈ। ਇਹ ਇੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਭਾਰਤ ਨੇ ਮੁਜ਼ੱਫਰਾਬਾਦ ਵਿੱਚ ਬਿਲਾਲ ਮਸਜਿਦ ਅਤੇ ਕੋਟਲੀ ਵਿੱਚ ਅਬਤ ਮਸਜਿਦ ਨੂੰ ਵੀ ਨਿਸ਼ਾਨਾ ਬਣਾਇਆ। ਇੱਥੇ ਵੀ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ। ਮਰਕਜ਼ ਸੁਬਾਨ ਅੱਲਾ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਬਹਾਵਲਪੁਰ ਸ਼ਹਿਰ ਦੇ ਬਾਹਰਲੇ ਇਲਾਕੇ ਵਿੱਚ ਮੌਜੂਦ ਹੈ। ਇੱਥੇ ਨੌਜਵਾਨਾਂ ਨੂੰ ਟ੍ਰੇਨਿੰਗ ਕੀਤੀ ਜਾਂਦੀ ਤੇ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਜਾਂਦਾ। ਇਹ ਲਗਭਗ 15 ਏਕੜ ਦੇ ਵਿੱਚ ਫੈਲਿਆ ਹੋਇਆ। 14 ਫਰਵਰੀ 2019 ਨੂੰ ਪੁਲਵਾਮਾ ਅੱਤਵਾਦੀ ਹਮਲੇ ਦੀ ਪਲੈਨਿੰਗ ਇੱਥੇ ਹੋਈ ਸੀ। ਪੁਲਵਾਮਾ ਹਮਲੇ 'ਚ ਅੱਤਵਾਦੀਆਂ ਨੂੰ ਇਸੇ ਕੈਂਪ 'ਚੋਂ ਟ੍ਰੇਨ ਕਰਕੇ ਇੰਡੀਆ ਭੇਜਿਆ ਗਿਆ ਸੀ। ਇਸ ਮਰਕਜ਼ ਵਿੱਚ ਜੈਸ਼ ਏ ਮੁਹੰਮਦ ਦੇ ਪ੍ਰਮੁੱਖ ਮੌਲਾਨਾ ਮਸੂਦ ਅਜ਼ਹਰ, ਮੁਫਤੀ ਅਬਦੁਲ ਰਊਫ ਅਸਗਰ, ਮੌਲਾਨਾ ਉਮਾਰ ਅਤੇ 600 ਹੋਰ ਅੱਤਵਾਦੀਆਂ ਤੇ ਉਹਨਾਂ ਦੇ ਮੈਂਬਰਾਂ ਦਾ ਘਰ ਹੈ। ਦੂਜਾ ਮਰਕਜ਼ ਮੁਰੀਦਕੇ ਪੰਜਾਬ ਲਸ਼ਕਰ ਦਾ ਕੈਂਪ ਆ। ਇਹ ਇੱਕ ਅਹਿਮ ਟ੍ਰੇਨਿੰਗ ਸੈਂਟਰ ਹੈ। ਇਹਦੀ 2000 ਵਿੱਚ ਸਥਾਪਨਾ ਕੀਤੀ ਗਈ। ਕਰੀਬ 82 ਏਕੜ ਵਿੱਚ ਇਹ ਫੈਲਿਆ ਹੋਇਆ। ਉਸਾਮਾ ਬਿਨ ਲਾਦਨ ਨੇ 1 ਕਰੋੜ ਰੁਪਏ ਦੀ ਫੰਡਿੰਗ ਕੀਤੀ ਸੀ। ਅਜਮਲ ਕਸਾਬ ਸਮੇਤ 26/11 ਮੁੰਬਈ ਹਮਲੇ ਦੇ ਸਾਰੇ ਜਿਹੜੇ ਦੋਸ਼ੀ ਸਨ, ਇਹਨਾਂ ਨੂੰ ਇੱਥੋਂ ਹੀ ਟ੍ਰੇਨਿੰਗ ਮਿਲੀ ਸੀ। ਇਹ ਪਾਕਿਸਤਾਨ ਵਿੱਚ ਨਹੀਂ, ਦੂਸਰੇ ਦੇਸ਼ਾਂ ਵਿੱਚ ਵੀ ਆਏ ਅੱਤਵਾਦੀਆਂ ਨੂੰ ਟ੍ਰੇਨਿੰਗ ਮਿਲਦੀ ਇੱਥੇ। ਲਸ਼ਕਰ ਦਾ ਮਾਸਟਰਮਾਈਂਡ ਮੰਨੇ ਜਾਣ ਵਾਲੇ ਆਮਿਰ ਹਮਜ਼ਾ, ਅਬਦੁਲ ਰਹਿਮਾਨ ਆਬਿਦ ਅਤੇ ਜ਼ਫਰ ਇਕਬਾਲ ਇੱਥੇ ਹੀ ਰਹਿੰਦੇ ਨੇ। ਤੇ ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।